ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਆਵਾਜ਼ ਬੜੀ ਘੱਟ ਜਿਹੀ ਆਈ ਹੈ ਨਾ ਜੈ ਭੀਮ ਦੇ ਨਾਮ ਤੇ, ਹੈ ਨਾ? ਕੋਈ ਗੱਲ ਨਹੀਂ ਹੈ, ਮੈਂ ਤੁਹਾਨੂੰ ਸਿਖਾਉਣ ਲਈ ਆਇਆ, ਸਿੱਖ ਲਓ। ਪਹਿਲੋਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਸੀਂ ਜੈ ਭੀਮ ਕਿਉਂ ਕਹਿੰਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ। ਜਦੋਂ ਕਾਨੂੰਨ ਮੰਤਰੀ ਬਣੇ, ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਆਪਣੀ ਪ੍ਰਾਪਰਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ ਤੇ ਸਾਨੂੰ ਨੌਕਰੀਆਂ ਲੈਣ ਦਾ ਅਧਿਕਾਰ ਲੈ ਕੇ ਦਿੱਤਾ।
ਹਾਂਜੀ।
ਉਹਨਾਂ ਦਾ ਸਾਡੇ ਲਈ ਬਹੁਤ ਸੰਘਰਸ਼ ਕੀਤਾ। ਉਹਨਾਂ ਦਾ ਨਾਅਰਾ ਅਸੀਂ ਹਰ ਇੱਕ ਕੰਮ ਦੇ ਵਿੱਚ ਪਹਿਲੋਂ ਲਾਉਣਾ ਹੁੰਦਾ, ਕਿਉਂਕਿ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਸਾਨੂੰ ਹੱਕ ਮਿਲਦੇ ਆ, ਬੋਲਣ ਦੀ ਇਜਾਜ਼ਤ ਮਿਲੀ ਆ। ਮੈਂ ਫਿਰ ਬੇਨਤੀ ਕਰੂੰਗਾ ਦੁਬਾਰਾ ਕਿ ਨਾਅਰਾ ਲਾਈਏ, ਪਤਾ ਲੱਗੇ ਵੀ ਠੀਕ ਹੈ। ਜੈ ਭੀਮ, ਜੈ ਭਾਰਤ, ਅੱਜ ਸਾਡੀ ਛੋਟੀ ਭੈਣ, ਭੈਣ ਜੀ ਮੂੰਹ ਤੋਂ ਕੱਪੜਾ ਲਾਹੋ, ਹੈਂ, ਸੁਖਜੀਤ ਕੌਰ, ਪਿੰਡ ਬਸਤੀ ਹਬੀਬਕੇ ਦੇ ਮੇਟ ਬਣੇ ਹੋਏ ਆ।
ਜੈ ਭੀਮ। ਜੈ ਭਾਰਤ।
ਲਗਭਗ ਅੱਜ ਤੋਂ 7-8 ਸਾਲ ਪਹਿਲੋਂ ਕੰਮ ਚੱਲਿਆ ਸੀਗਾ। ਕਿੰਨੀ ਵਾਰੀ ਚੱਲਿਆ ਸੀਗਾ? ਦੋ ਵਾਰੀ ਚੱਲਿਆ ਸੀਗਾ। ਕੁਛ ਘਰੇਲੂ ਮੁਸ਼ਕਲਾਂ ਆਉਣ ਕਰਕੇ ਡਿਲੇ ਪੈ ਗਿਆ। ਉਸ ਤੋਂ ਬਾਅਦ ਇਹਨਾਂ ਨੇ ਮੰਗ ਪੱਤਰ ਦਿੱਤਾ ਪਿਛਲੇ ਮਹੀਨੇ ਦੀ 5 ਤਰੀਕ ਨੂੰ। 5 ਕਿਹੜੀ ਨੂੰ? 8 ਨੂੰ ਕਿ 9 ਨੂੰ?
ਪਹਿਲਾਂ ਦਿੱਤਾ ਸੀ, ਬਾਅਦ ਚ 9ਵੇਂ ਮਹੀਨੇ, 8ਵੇਂ ਮਹੀਨੇ ਦਿੱਤਾ।
ਇਹ 9 ਹੈ। 8ਵੇਂ ਮਹੀਨੇ ਦਿੱਤਾ, ਉਸ ਤੋਂ ਪਹਿਲਾਂ ਵੀ ਦਿੱਤਾ ਸੀ?
ਹਾਂਜੀ।
ਉਹ ਦੋਵਾਂ ਦੀਆਂ ਕਾਪੀਆਂ ਹੈਗੀਆਂ ਤੁਹਾਡੇ ਕੋਲ?
ਜੂਨ ਚ, ਹਾਂਜੀ।
ਹਾਂ, ਤਾਂ ਉਸ ਤੋਂ ਬਾਅਦ ਠੀਕ ਆ, ਸਿੱਧਾ ਇਹਨਾਂ ਨੇ ਕੋਸ਼ਿਸ਼ ਕੀਤੀ ਬਲਾਕ 'ਚ ਜਾ ਕੇ ਆਪਣਾ ਕੰਮ ਚਲਾਉਣ ਲਈ, ਲੇਕਿਨ ਮਿਲਿਆ ਨਹੀਂ ਹੈ। ਉਸ ਤੋਂ ਬਾਅਦ ਠੀਕ ਆ, ਇਹਨਾਂ ਨੇ ਕੁੜੀਆਂ ਨਾਲ ਤਾਲਮੇਲ ਕੀਤਾ, ਮਸਟੋਲ ਮਿਲ ਗਿਆ। ਮਸਟੋਲ ਮਿਲ ਗਿਆ ਤਾਂ ਹੁਣ ਉਹਨਾਂ ਨੇ ਐਬ ਵਿੱਚ ਛੇੜਖਾਨੀ ਜਾਣਬੁੱਝ ਕੇ ਕਰ ਦਿੱਤੀ ਵੀ ਇਹ ਕਲਪਦੇ ਰਹਿਣ। ਕਿਉਂ? ਕਾਰਨ ਕੀ ਆ ਕਿ ਜਿਹੜੇ ਸਿਆਸੀ ਲੋਕ ਆ, ਉਹ ਸਾਡੇ ਕਿਸੇ ਵੀ ਹੱਕ ਤੇ, ਉਹ ਹਰ ਇੱਕ ਹੱਕ ਤੇ ਆਪਣਾ ਦਾਅਵਾ ਕਰਦੇ ਆ ਕਿ ਸਾਡੀ ਮਰਜ਼ੀ ਨਾਲ ਚੱਲੇ। ਪੈਨਸ਼ਨ ਅਸੀਂ ਆਪਦੀ ਮਰਜ਼ੀ ਨਾਲ ਦਈਏ, ਸ਼ਗਨ ਸਕੀਮ ਆਪਦੀ ਮਰਜ਼ੀ ਨਾਲ ਦਈਏ, ਗਰਾਂਟਾਂ ਆਪਦੀ ਮਰਜ਼ੀ ਨਾਲ ਦਈਏ, ਨਰੇਗਾ ਅਸੀਂ ਆਪਦੀ ਮਰਜ਼ੀ ਨਾਲ ਦਈਏ, ਸਕਾਲਰਸ਼ਿਪ, ਬੱਚਿਆਂ ਦੀ ਵਜ਼ੀਫੇ, ਇਹ ਆਪਦੀ ਮਰਜ਼ੀ ਨਾਲ ਦਈਏ। ਇਹ ਘੜੰਮ ਚੌਧਰੀ ਸਾਨੂੰ ਚਿੰਬੜੇ ਹੋਏ ਆ 86 ਸਾਲ ਤੋਂ। 86 ਸਾਲ ਤੋਂ ਸਾਡੇ ਬਜ਼ੁਰਗਾਂ ਤੋਂ ਵੋਟ ਲੈਂਦੇ ਆਏ, ਲੇਕਿਨ ਜਦੋਂ ਵੋਟ ਲੈਂਦੇ ਆ, ਸਾਡੇ ਬਜ਼ੁਰਗਾਂ 'ਚ ਆ ਕੇ ਕਿਸੇ ਨੂੰ ਚਾਚਾ, ਕਿਸੇ ਨੂੰ ਮਾਸੜ, ਕਿਸੇ ਨੂੰ ਫੁੱਫੜ, ਕਿਸੇ ਨੂੰ ਪ੍ਰਾਹੁਣਾ ਕਹਿ ਕੇ ਵੋਟ ਲੈ ਜਾਂਦੇ ਨੇ। ਤਾਂ ਉਸ ਤੋਂ ਬਾਅਦ 4 ਸਾਲ 6 ਮਹੀਨੇ ਵੋਟ ਲੈਣ ਤੋਂ ਬਾਅਦ 'ਚ ਸਾਡੇ 'ਚ ਨਹੀਂ ਆਉਂਦੇ। ਸੱਚ ਆ ਬਈ? ਝੂਠ ਤਾਂ ਨਹੀਂ ਹੈ?
ਹੁਣ ਮੈਂ ਦੱਸਣਾ ਚਾਹੂੰਗਾ ਵੀ ਜਿਹੜੀ ਤੁਹਾਨੂੰ ਨਰੇਗਾ ਦੀ ਤੁਸੀਂ ਕਲਪਨਾ ਕਰ ਰਹੇ ਹੋ, ਨਰੇਗਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਨਰੇਗਾ ਕਦੋਂ ਬਣੀ ਹੈ। ਨਰੇਗਾ ਦਾ ਕਾਰਡ ਹੈਗਾ ਕਿਸੇ ਕੋਲ? ਨਹੀਂ।
ਹਾਂਜੀ।
ਚਲੋ ਕੋਈ ਨਹੀਂ, ਹੁਣ ਤੂੰ ਮੌਕੇ ਤੇ ਨਹੀਂ ਲੈ ਕੇ ਆਏ, ਮੈਂ ਦੱਸ ਦਿੰਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਚ ਸੰਵਿਧਾਨ ਬਣਾਇਆ ਸੀ, ਜਿਹਦੇ ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਸੈਂਟਰ ਸਰਕਾਰ ਨੇ ਉਸ ਕਾਨੂੰਨ ਦੀ ਸੋਧ ਕੀਤੀ 2005 ਚ, ਜਿਹਦੇ ਚ ਸਰਕਾਰ ਨੇ ਲਿਖਿਆ ਰੋਜ਼ਗਾਰ ਗਰੰਟੀ ਐਕਟ 2005 ਚ ਬਣ ਗਿਆ। 2005 ਦੇ ਵਿੱਚ ਤੁਹਾਡਾ ਕਾਨੂੰਨ ਬਣ ਗਿਆ ਸੀ, ਹਰ ਸਾਲ ਹਰ ਘਰ ਦੇ ਵਿੱਚ ਤੁਹਾਨੂੰ 100 ਦਿਨ ਦਾ ਰੁਜ਼ਗਾਰ ਦੇਣਾ। 100 ਦਿਨ ਦਾ ਜੇ ਰੁਜ਼ਗਾਰ ਮਿਲਦਾ 25 ਤੋਂ ਲੈ ਕੇ 30,000 ਰੁਪਈਆ ਹਰ ਸਾਲ ਹਰ ਘਰ ਦਾ ਤੁਹਾਡਾ ਪੈਸਾ ਬਣਨਾ ਸੀ 25 ਤੋਂ ਲੈ ਕੇ 30 ਸਾਲ 30,000।
ਸਾਨੂੰ ਕੁਛ ਨਹੀਂ।
ਉਹ ਵੀ ਮੈਂ ਦੱਸਦਾ ਕਿਉਂ ਨਹੀਂ ਮਿਲਿਆ, ਉਹਦਾ ਵੀ ਕਾਰਨ ਹੈ। ਪਰ ਤੁਸੀਂ 5 ਤੋਂ ਲੈ ਕੇ 25 ਤੱਕ 20 ਸਾਲ ਬਣਦੇ ਆ। 20 ਸਾਲਾਂ ਦਾ ਛੱਡੋ, ਤੁਸੀਂ 19 ਸਾਲਾਂ ਦਾ ਜੋੜ ਲਾਈਏ ਤਾਂ ਤੁਹਾਡਾ ਹਰ ਘਰ ਦਾ 5,70,000 ਰੁਪਈਆ ਤੁਹਾਡੇ ਪੇਮੈਂਟ ਬਣਦੀ ਹੈ ਸਰਕਾਰੀ ਨਰੇਗਾ ਦੀ, ਜੇ ਕਰੇ ਨਰੇਗਾ ਸਹੀ ਤਰੀਕੇ ਨਾਲ ਚਾਲੂ ਹੋ ਜਾਂਦੀ।
ਹਾਂਜੀ।
ਪਰ ਇਹ ਗੰਦੀਆਂ ਸਰਕਾਰਾਂ ਨੇ ਹੋਣ ਨਹੀਂ ਦਿੱਤੀ, ਹੈ ਨਾ? ਹੁਣ ਤੁਸੀਂ ਕਹਿੰਦੇ ਹੋ ਕਿ ਸਾਨੂੰ ਕੁਝ ਨਹੀਂ ਮਿਲਦਾ, ਹੈ ਨਾ? ਕਿਹਨੇ ਕਿਹਾ ਸੀਗਾ ਕੁਝ ਨਹੀਂ?
ਹਾਂਜੀ, ਨਹੀਂ, ਕੁਛ ਨਹੀਂ ਮਿਲਦਾ।
ਇੱਕ ਜਣਾ ਬੋਲੋ, ਕਿਹਨੇ ਕਿਹਾ ਸੀ? ਇਹਨੇ ਕਿਹਾ ਸੀ, ਹੈ ਨਾ?
ਹਾਂਜੀ।
ਤੇਰੇ ਨਾਲ।
ਜਮਾਂ ਮੈਂ ਤਾਂ ਕਹਿੰਦੀ ਜ਼ੀਰੋ ਤੇ ਆਇਆ ਪਿਆ ਸਾਡਾ ਪਿੰਡ।
ਇੱਕ ਮਿੰਟ, ਆਪਾਂ ਦੋਵੇਂ ਭੈਣ ਭਰਾ ਲੜਦੇ ਆ, ਉਮਰ 'ਚ ਬਰਾਬਰ ਦੇ ਹੀ ਆ, ਹਨਾ?
ਹਾਂਜੀ।
ਹੋ ਸਕਦਾ ਕੋਈ ਵੱਡੀ ਹੋਵੇ, ਛੋਟੀ ਹੋਵੇ। ਅੱਛਾ ਭੈਣ ਜੀ, ਘਰੇ ਨਲਕਾ ਲੱਗਾ ਹੈ ਕਿ ਟੂਟੀ?
ਨਲਕਾ ਦੂਜਾ ਮੋਟਰ ਲਾਈ।
ਮੋਟਰ। ਉਹਨੂੰ ਆਵਾਜ਼ ਦਿਓ, ਪਾਣੀ ਆ ਜੂ?
ਪਾਣੀ ਹੁਣ ਜੇ ਉਹਨੂੰ ਆਪਾਂ ਮਿਹਨਤ ਕਰਾਂਗੇ ਫੇਰ ਹੀ ਹੈ ਨਾ।
ਉਹਨੂੰ ਜਾ ਕੇ ਚਲਾਵਾਂਗੇ ਤਾਂ ਫੇਰ ਮੋਟਰ ਪਾਣੀ ਦੇਗੀ, ਹੈ ਨਾ?
ਚਲਾਵਾਂਗੇ, ਤਾਰ ਲਾਵਾਂਗੇ, ਟੂਟੀ ਲਾਵਾਂਗੇ।
ਹਾਂਜੀ।
ਹਾਂਜੀ।
ਤੁਸੀਂ ਆਪ ਹੀ ਬੋਲ ਰਹੇ ਜੇ, ਹੁਣ ਵੇਖ ਲਓ, ਹਨਾ?
ਹਾਂਜੀ।
ਇਵੇਂ ਗੱਲ ਆ।
ਹਾਂਜੀ।
ਅੱਛਾ, ਕਰਿਆਨੇ ਵਾਲੇ ਦੁਕਾਨ ਕੋਲੇ ਆਪਾਂ ਚਲੇ ਜਾਈਏ, ਚੁੱਪ ਕਰਕੇ ਖੜ ਜਾਈਏ, ਸੌਦਾ ਤੋਲ ਦੂ ਕਿ ਬੋਲਣਾ ਪਊ?
ਕੈਸ਼ ਵੀ ਚਾਹੀਦੀ ਤੇ ਬੋਲਣਾ ਵੀ ਪਊ।
ਵੇਖ ਲਓ, ਹੁਣ ਤੁਸੀਂ ਬੋਲ ਰਹੇ ਹੋ।
ਹਾਂਜੀ। ਹਾਂਜੀ।
ਡਾਕਟਰ ਕੋਲੇ ਦਵਾਈ ਲੈਣ ਜਾਈਏ ਤੇ ਦੁੱਖ ਦੱਸਣਾ ਪਊ ਕਿ ਖੜੇ ਨੂੰ ਟੀਕਾ ਲਾ ਦਊ?
ਨਹੀਂ ਜੀ, ਪੈਸਾ ਨਹੀਂ ਸਾਰਾ ਕੰਮ ਬਣਨਾ।
ਤਾਂ ਫੇਰ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਮਿਲਿਆ ਕੁਛ ਨਹੀਂ ਹੈ। ਉਹ ਗੰਦੀਆਂ ਸਰਕਾਰਾਂ ਤਾਂ ਤੁਹਾਨੂੰ ਲੁੱਟ ਕੇ ਖਾਣ ਵਾਲੀਆਂ। ਤੁਸੀਂ ਆਪਣੇ ਆਪ ਨੂੰ ਕਦੀ ਮੰਗਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਜੇ ਕੋਲੇ ਕੈਸ਼ ਨਾ ਹੋਊ ਤੇ ਦਵਾਈ ਤੋਂ ਵੀ ਮੁੜ ਆਵਾਂਗੇ, ਸੌਦੇ ਤੋਂ ਵੀ ਮੁੜ ਆਵਾਂਗੇ।
ਇਸ ਲਈ ਤੁਹਾਨੂੰ ਆਪਣੇ ਆਪ ਨੂੰ ਮਹੀਨੇ 'ਚੋਂ ਇੱਕ ਵਾਰ ਇਕੱਠੇ ਹੋਣਾ ਪਏਗਾ, ਆਪਦੇ ਹੱਕਾਂ ਲਈ ਇਕੱਠੇ ਹੋਣਾ ਪਏਗਾ। ਇਕੱਠੇ ਆਪਾਂ ਹੁੰਨੇ ਆ, ਇਕੱਠੇ ਪਹਿਲਾਂ ਵੀ ਹੁੰਨੇ ਆ। ਉਹ ਕਿੱਥੇ ਹੁੰਨੇ ਆ, ਯਾਦ ਕਰਾ ਦਿਆਂ ਤੁਹਾਨੂੰ। ਬਹੁਤ ਲੋਕ ਸਤਸੰਗ ਤੇ ਜਾਂਦੇ ਆ ਹਰ ਐਤਵਾਰ, ਬਹੁਤ ਲੋਕ ਬੰਦਗੀ ਤੇ ਜਾਂਦੇ ਆ। ਆਪਾਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਵਿਰੋਧ 'ਚ ਨਹੀਂ ਹੈ, ਸਤਿਕਾਰ ਕਰਦੇ ਆ। ਜੇ ਕਿਸੇ ਨੂੰ ਗੁੱਸਾ ਲੱਗੇ, ਆਪਾਂ ਐਡਵਾਂਸ ਮਾਫੀ ਮੰਗ ਲਾਂਗੇ। ਲੇਕਿਨ ਇੱਕ ਧਾਰਨਾ ਛੋਟੀ ਜਿਹੀ ਜਿਹੜੀ ਮੈਂ ਤੁਹਾਨੂੰ ਸਮਝਾਉਣੀ ਹੈ। ਹਰ ਐਤਵਾਰ ਬੰਦਗੀ ਤੇ ਲੋਕ ਜਾਂਦੇ ਆ, ਹਰ ਐਤਵਾਰ ਸਤਸੰਗ ਤੇ ਜੋ ਲੋਕ ਜਾਂਦੇ ਆ, ਜਾਂਦੇ ਆ ਜੀ।
ਹਾਂਜੀ।
ਅੱਛਾ, ਜਦੋਂ ਵਾਪਸ ਆਉਂਦੇ ਹੋ, ਕਿਸੇ ਦੇ ਖਾਤੇ 'ਚ ਪੈਸੇ ਆਉਂਦੇ ਆ?
ਨਹੀਂ ਆਉਂਦੇ।
ਨਹੀਂ ਆਉਂਦੇ, ਹੈਨਾ? ਅੱਛਾ, ਕਿਸੇ ਦੀ ਮਕਾਨ ਡਬਲ ਬਣ ਗਿਆ? ਨਹੀਂ ਬਣਿਆ, ਨਹੀਂ ਬਣਿਆ। ਅੱਛਾ, ਕਿਸੇ ਦੀ ਬੇਬੇ ਬਾਪੂ ਦੀ ਬੱਚਿਆਂ ਦੀ ਦਵਾਈ ਛੁੱਟ ਗਈ? ਨਹੀਂ,
ਦਵਾਈ ਤੋਂ ਬਿਨਾਂ ਤੁਰਿਆ ਨਹੀਂ ਜਾਂਦਾ।
ਕੁਛ ਨਹੀਂ ਹੋਇਆ। ਹੋ ਸਕਦਾ ਰਸੋਈ 'ਚ ਰੋਟੀ ਆਪੇ ਬਣ ਗਈ ਹੋਵੇ।
ਨਹੀਂ।
ਨਹੀਂ, ਹੈਨਾ?
ਮਿਹਨਤ ਮਿਹਨਤ ਨਾਲ ਹੀ
ਤਾਂ ਜੇ ਤੁਸੀਂ ਜ਼ਿੰਮੇਵਾਰੀ ਦੇ ਨਾਲ ਉਹ 4 ਦਿਨਾਂ ਚੋਂ ਇੱਕ ਦਿਨ ਅਰਦਾਸ ਕਰ ਲਓ, ਤਿੰਨਾਂ ਦਿਨਾਂ ਦਾ ਤੁਸੀਂ ਉੱਥੇ ਜਾਓ, ਲੇਕਿਨ ਇੱਕ ਦਿਨ ਆਪਦੇ ਹੱਕਾਂ ਲਈ ਇਕੱਠੇ ਆਓ ਤੇ ਤੁਹਾਡੇ ਮਕਾਨ ਦੇ ਵੀ ਪੈਸੇ ਤੁਹਾਡੇ ਖਾਤਿਆਂ 'ਚ ਆਉਣਗੇ, ਨਰੇਗਾ ਦੇ ਵੀ ਆਉਣਗੇ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫਿਆਂ ਦੇ ਵੀ ਤੁਹਾਡੇ ਖਾਤਿਆਂ 'ਚ ਪੈਸੇ ਆਉਣਗੇ।
ਤਿੰਨ ਦਿਨ ਜਾਣਾ।
ਕਦੀ ਆਪਦੇ ਹੱਕਾਂ ਲਈ ਇਕੱਠੇ ਹੋਏ ਤੁਸੀਂ?
ਇੱਥੇ ਅਸੀਂ ਤਾਂ ਘੁੰਮ ਘੁਮਾ ਕੇ ਮੁੜ ਜਾਣੇ, ਸਾਨੂੰ ਰਾਹ ਰਸਤੇ ਦਾ ਨਹੀਂ ਪਤਾ ਤੇ ਅਸੀਂ ਕੀ ਕਰਨਾ। ਉਹ ਕੋਈ ਸਾਨੂੰ ਨਾ ਮੱਥੇ ਲੱਗਦਾ ਤੇ ਨਾ ਕੋਈ ਲਵਾਉਂਦਾ।
ਚਲੋ ਭੈਣ ਜੀ, ਆ ਵੱਡੀ ਭੈਣ, ਆਪਾਂ ਤੇਰੀ ਇਸ ਗੱਲ ਦਾ ਜਵਾਬ ਦੇ ਦਿੰਦੇ ਹਾਂ ਬਈ ਤੁਸੀਂ ਮਕਾਨ ਬਣਾਇਆ, ਮਿਸਤਰੀ ਨੇ ਬਣਾਇਆ ਸੀ ਕਿ ਤੁਸੀਂ ਆਪ ਬਣਾਇਆ?
ਹਾਂਜੀ।
ਮਿਸਤਰੀ ਬਣਾਇਆ।
ਮਿਸਤਰੀ ਬਣਾਉਂਦੇ ਆ ਭਾਜੀ।
ਪਹਿਲੋਂ ਮਿਸਤਰੀ ਨੂੰ ਲੱਭਣਾ ਪਿਆ।
ਹਾਂਜੀ।
ਬੱਚੇ ਵਿਆਹੇ ਆ? ਕਾਕਾ ਵਿਆਹਿਆ। ਜਦੋਂ ਮਠਿਆਈ ਬਣਾਈ ਸੀ, ਆਪ ਬਣਾਈ ਕਿ ਹਲਵਾਈ ਨੂੰ ਲੱਭਣਾ ਪਿਆ ਸੀ?
ਹਲਵਾਈ ਲੱਭਣਾ ਪਿਆ।
ਇਵੇਂ ਹੀ ਆ।
ਹਾਂ।
ਵਹੀਕਲ ਖਰਾਬ ਹੋਵੇ ਤੇ ਮਿਸਤਰੀ ਨੂੰ ਲੱਭਣਾ ਪੈਂਦਾ।
ਹਾਂ।
ਹਾਂਜੀ। ਤਾਂ ਫਿਰ ਆਪਦੇ ਹੱਕਾਂ ਲਈ ਜਿਹੜਾ ਵਾਰਸ ਆ ਤੁਹਾਡਾ, ਉਹ ਤੁਸੀਂ ਆਪ ਕਿਵੇਂ ਲੱਭ ਸਕਦੇ? ਆਪਦੇ ਵਾਰਸ ਨੂੰ ਤੁਹਾਨੂੰ ਆਪ ਨੂੰ ਢੂੰਡਣਾ ਪਏਗਾ ਕਿ ਉਹ ਐਵੇਂ ਆਪਣੇ ਘਰ ਦੇ ਵਿੱਚੋਂ ਹੀ ਪੈਦਾ ਹੋਊਗਾ?
ਇਹ ਤਾਂ ਸਾਰੇ ਕਾਸੇ ਦੀ ਮਿਹਨਤ ਆ।
ਫਿਰ ਲੱਭਣਾ ਪੈਣਾ। ਤੇ ਮੈਂ ਤੁਹਾਡੇ ਕੋਲੇ ਆਇਆ ਸੀ, ਤੁਸੀਂ ਪਛਾਣ ਨਹੀਂ ਕੀਤੀ, ਪਰ ਨੁਕਸਾਨ ਹੋਇਆ ਆਪਣਾ। ਹੁਣ ਮੇਰੀ ਬੇਨਤੀ ਆ ਕਿ ਜ਼ਿੰਮੇਵਾਰੀ ਦੇ ਨਾਲ ਆਪਦੇ ਹੱਕਾਂ ਦੀ ਲੜਾਈ ਲੜਨੀ ਆ। ਹੱਕ ਤੁਹਾਡੇ ਬਹੁਤ ਆ, ਇਹ ਸੰਵਿਧਾਨਕ ਹੱਕ ਨੇ। ਆਪਾਂ ਕੋਈ ਸਰਕਾਰ ਕੋਲੋਂ ਭੀਖ ਨਹੀਂ ਮੰਗਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ, ਜਿਹਦੇ ਵਿੱਚ ਨਰੇਗਾ ਤੁਹਾਡਾ ਰੁਜ਼ਗਾਰ ਆ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ, ਤੁਹਾਡੀ ਪੜ੍ਹਾਈ ਦੇ ਪੈਸੇ ਸਰਕਾਰ ਨੇ ਦੇਣੇ ਆ, ਜਿਹਦੇ 'ਚ ਮਕਾਨ ਤੁਹਾਡਾ ਸਰਕਾਰ ਨੇ ਪਾ ਕੇ ਦੇਣਾ, ਜਿਹਦੇ ਵਿੱਚ ਮੈਡੀਕਲ ਸਹੂਲਤਾਂ ਤੁਹਾਨੂੰ ਮਿਲਣੀਆਂ, ਅਤੇ ਪਲਾਟ, ਗਰਾਂਡਾਂ, ਟਾਇਲ ਬੱਤੇ ਦੀ, ਲੈਟਰਿੰਗ ਬਾਥਰੂਮ ਦੀ, ਇਹ ਸੰਵਿਧਾਨਕ ਹੱਕ ਆ, ਸਰਕਾਰ ਕੋਲੋਂ ਭੀਖ ਨਹੀਂ ਮੰਗਦੇ। ਇਹ 1952 ਦੀਆਂ ਲੰਬਾਰੀਆਂ 'ਚ ਲਿਖਿਆ ਪਿਆ, ਜਿਹੜੇ ਸਿਆਸੀ ਲੋਕ ਨੇ ਸਾਡੇ ਉੱਤੇ ਵਜ਼ਾਰਤ ਕਰਦੇ, ਉਹਨਾਂ ਨੱਪ ਕੇ ਰੱਖਿਆ। ਇਸ ਲਈ ਮੇਰੀ ਬੇਨਤੀ ਆ ਕਿ ਨਰੇਗਾ ਵੀ ਚੱਲੇਗੀ ਔਰ ਤੁਹਾਡੇ ਹੱਕ ਵੀ ਮਿਲਣਗੇ, ਲੇਕਿਨ ਮਹੀਨੇ 'ਚ ਇੱਕ ਵਾਰੀ ਆਪਣੇ ਹੱਕਾਂ ਲਈ ਇਕੱਠੇ ਹੋਣਾ। ਹੱਕ ਗਿਣ ਲਓ ਕਿੰਨੇ ਆ ਤੁਹਾਡੇ, ਯਾਦ ਰੱਖੋ। ਤੁਹਾਡੇ ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਤੁਹਾਡਾ ਹੱਕ ਆ, ਰਾਸ਼ਨ ਤੁਹਾਡਾ ਹੱਕ ਆ, ਪੈਨਸ਼ਨ ਤੁਹਾਡਾ ਹੱਕ ਆ, ਗਰਾਂਡਾਂ ਲੈਣੀਆਂ ਤੁਹਾਡੇ ਹੱਕ ਹੈ, ਮੈਡੀਕਲ ਸਹੂਲਤਾਂ ਲੈਣੀਆਂ ਤੁਹਾਡੇ ਹੱਕ ਆ, ਔਰ ਟਾਇਲ ਬੱਤੇ ਦੀ, ਲੈਟਰਿੰਗ ਬਾਥਰੂਮ ਦੀ ਗ੍ਰਾਂਟ ਲੈਣੀ ਤੁਹਾਡਾ ਹੱਕ ਆ, ਪਲਾਟ ਪੰਜ ਪੰਜ ਮਰਲੇ ਲੈਣਾ ਤੁਹਾਡਾ ਹੱਕ ਆ, ਕਲੋਨੀਆਂ ਲੈਣੀਆਂ ਤੁਹਾਡਾ ਹੱਕ ਆ। ਤੁਹਾਡੇ ਹੱਕ ਸੰਵਿਧਾਨਕ ਬਹੁਤ ਬੋਲਦੇ ਆ, ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੋਵੋਗੇ, ਨਹੀਂ ਮਿਲਣਗੇ। ਪਤਾ ਨਾ ਕਿਸਾਨ ਦਿੱਲੀ ਗਏ ਸੀਗੇ, ਸਾਲ ਤੱਕ ਨਵਾਂ ਕਾਨੂੰਨ ਬਣਾਇਆ ਮੋਦੀ ਨੇ, ਉਹਨੂੰ ਮਰੋੜ ਕੇ ਤੋੜ ਕੇ ਆਏ ਜੀ।
ਹਾਂਜੀ।
ਤੇ ਲੇਕਿਨ ਤੁਹਾਡਾ ਤਾਂ ਕਾਨੂੰਨ ਪਹਿਲੋਂ ਬਣਿਆ ਹੋਇਆ, ਤੁਸੀਂ ਇਹ ਲਾਗੂ ਕਰਾਉਣ ਲਈ ਇਕੱਠੇ ਨਹੀਂ ਹੁੰਦੇ।
ਨਹੀਂ ਹੁੰਦੇ।
ਹੋਣਾ ਵਾ। ਤਾਂ ਹਾਂ ਗੁੱਡਿਆ, ਬੋਲ ਵੀ ਤੇਰੇ ਨਾਲ ਕੀ ਪ੍ਰੋਬਲਮ ਹੋਈ, ਕਦੋਂ ਦਾ ਮਸਟੋਲ ਮਿਲਿਆ, ਕਦੋਂ ਨਿਕਲਿਆ?
ਦੱਸ ਫਿਰ ਹੁਣ।
ਪ੍ਰਧਾਨ ਸਾਹਿਬ ਜੀ ਬੋਲੋ ਉੱਚੀ ਦੇਣਾ ਮਾੜਾ ਜਿਹਾ ਆਵਾਜ਼ ਦਿਓ।
ਨਹੀਂ।
ਲੈ।
ਇੱਕ ਤਾਂ ਦੰਦ ਵਾਲੇ ਕਰਦੀ ਆ।
ਕਿੰਨੇ ਦਾ ਮਿਲਿਆ?